ਹੋਰ ਭੈਣ ਜੀ, ਕੀ ਹਾਲ ਚਾਲ ਆ?
ਬੜੇ ਵਧੀਆ, ਤੁਸੀਂ ਆਪਣੇ ਸੁਣਾਓ।
ਵਧੀਆ, ਠੀਕ ਠਾਕ ਆ। ਤੇ ਅਮਨ ਨੀ ਕਿਤੇ ਦਿਖਦੀ, ਉਹ ਕਿੱਥੇ ਗਈ ਆ?
ਲੈ ਭੈਣ ਜੀ, ਤੁਹਾਨੂੰ ਨਹੀਂ ਉਹਨੇ ਦੱਸਿਆ? ਅਮਨ ਤੇ ਸਕੂਲ ਪੜਾਉਣ ਜਾਂਦੀ ਆ। ਤੁਹਾਨੂੰ ਪਤਾ ਵਾ ਅਸੀਂ ਦੋਵੇਂ ਜਾਣੀਆਂ ਘਰ ਹੀ ਤੇ ਕੰਮ ਕਿੰਨਾ ਕੁ ਕਿਤੇ ਹੁੰਦਾ। ਨਾਲੇ ਉਹ ਕਹਿੰਦੀ ਮੇਰਾ ਟਾਈਮ ਪਾਸ ਨਹੀਂ ਘਰ ਹੁੰਦਾ, ਨਾਲੇ ਉਹਦਾ ਟਾਈਮ ਪਾਸ ਹੋ ਜਾਂਦਾ ਵਾ ਤੇ ਜਿਹੜਾ ਰਹਿੰਦਾ ਕੰਮ ਵਾ ਕੁਝ ਉਹ ਸਵੇਰੇ ਕਰ ਜਾਂਦੀ ਆ, ਕੁਝ ਆ ਕੇ ਕਰ ਲੈਂਦੀ ਆ।
ਚੰਗਾ ਭੈਣ ਜੀ, ਪੜ੍ਹੀ ਲਿਖੀ ਸੀ, ਸਗੋਂ ਕੰਮ ਤੇ ਲੱਗ ਗਈ ਆ। ਸਗੋਂ ਇਹ ਘਰ ਕੀ ਕਰਨਾ ਸੀ, ਦੋਵੇਂ ਜਾਣੀਆਂ ਤੁਸੀਂ ਕੰਮ ਕਰਨ ਵਾਲੀਆਂ ਸੀ, ਸਾਰੀ ਦਿਨ ਵਿਹਲੀਆਂ ਰਹਿੰਦੀਆਂ ਸੀ। ਚੰਗਾ ਸਗੋਂ ਧੀ ਪੁੱਤ ਨੌਕਰੀ ਤੇ ਲੱਗਾ ਵਾ ਤੇ।
ਨਹੀਂ, ਬਹੁਤ ਵਧੀਆ ਆ।
ਪਰ ਮੇਰੇ ਨਾਲ ਨਹੀਂ ਉਹਦੇ ਨਾਲ ਗੱਲ ਹੋਈ ਹੈਗੀ ਵੀ ਉਹ ਪੜਾਉਣ ਜਾਂਦੀ ਆ। ਮੈਂ ਤਾਂ ਚਾਣ ਚੱਕ ਹੀ ਪੁੱਛ ਲਿਆ, ਮੈਂ ਕਿਹਾ ਦਿਖਦੀ ਨਹੀਂ ਹੈਗੀ।
ਬਲਜੀਤ, ਥੋੜਾ ਟਾਈਮ ਹੀ ਹੋਇਆ ਵਾ ਲੱਗੀ ਨੂੰ ਪਹਿਲਾਂ।
ਠੀਕ ਆ।
ਹਾਂ, ਪਹਿਲਾਂ ਘਰੇ ਹੀ ਥੋੜਾ ਦੋ ਮਹੀਨਾ ਕੀ ਹੋਇਆ ਲੱਗੀ ਨੂੰ ਕੰਮ।
ਹਾਂ।
ਨਹੀਂ ਖਿਆਲ ਆਇਆ ਉਹਨਾਂ ਨਾਲੇ ਗੱਲ ਕਰਨ ਦਾ।
ਹਾਂ, ਨਾਲ ਮੈਂ ਵੀ ਨੀ ਨਾ ਗੱਲ ਕੀਤੀ ਹੈਗੀ।
ਹੋਰ ਸੁਣਾਓ ਭੈਣ ਜੀ, ਮਨੀ ਨੂੰ ਆਉਂਦਾ ਫੋਨ ਫਾਨ?
ਹਾਂਜੀ, ਆ ਜਾਂਦਾ, ਲਾ ਲੈਂਦਾ ਦਿਹਾੜੀ 'ਚ ਇੱਕ ਅੱਧੀ ਵਾਰੀ ਫੋਨ। ਕੰਮ ਧੰਦਾ ਆਂਦਾ ਬਥੇਰਾ ਵਾ, ਟਾਈਮ ਹੀ ਨਹੀਂ ਲੱਗਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ, ਜਦੋਂ ਬਾਹਰ ਕੰਮ ਧੰਦੇ ਇਦਾਂ ਦੇ ਆ ਕਿ ਟਾਈਮ ਲੱਗਦਾ ਹੀ ਬਹੁਤ ਘੱਟ ਵਾ।
ਹਾਂਜੀ, ਚਲੋ।
ਚਲੋ ਭੈਣ ਜੀ, ਛੱਡੋ ਇਹ ਗੱਲਾਂ, ਜਿਹੜੀ ਰਘਬੀਰ ਗੱਲ ਕਰਨ ਆਏ ਉਹ ਕਰੀਏ ਆਪਾਂ।
ਕਿਹੜੀ ਗੱਲ ਕਰਨੀ ਹੈ?
ਭੈਣ ਜੀ, ਗੱਲ ਵਾ ਇਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਰਾਜਵਿੰਦਰ ਦੀ ਸ਼ੇਰੇ ਦੀ ਜਿਹੜੀ ਵੀ ਗੱਲਬਾਤ ਹੋਈ ਆ ਤੇ ਸਾਨੂੰ ਨਹੀਂ ਪਤਾ ਕਿ ਉਹਨੇ ਸ਼ਦੈਨ ਨੇ ਫੋਨ ਕਰਕੇ ਦੱਸਿਆ ਵਾ ਉਹਨੂੰ ਕਿ ਅਸੀਂ ਗੱਡੀ ਨਹੀਂ ਦੇ ਸਕਦੇ ਜਾਂ ਸੋਨਾ ਨਹੀਂ ਦੇ ਸਕਦੇ। ਅਸੀਂ ਥੋੜਾ ਜਿਹਾ ਪਰੇਸ਼ਾਨ ਸੀ ਤੇ ਉਹਨੇ ਲੱਗਾ ਘਰੇ ਵਿਆਹ ਕਰਕੇ ਪਰੇਸ਼ਾਨ ਆ। ਮੈਂ ਦਿੱਤਾ ਕਿ ਰਿਸ਼ਤੇਦਾਰ ਨੂੰ ਰੁਪਈਆ 10 ਕੁ ਲੱਖ ਉਧਾਰਾ। ਅਸੀਂ ਕਿਹਾ ਕਿ ਚਲੋ ਰਾਜਵਿੰਦਰ ਦਾ ਵਿਆਹ ਵਾ ਤੇ ਸਾਨੂੰ ਪੈਸੇ ਮੋੜ ਦਿਓ। ਉਹਨਾਂ ਸਾਨੂੰ ਸਾਫ਼ ਹੀ ਮਨਾ ਕਰ ਦਿੱਤਾ ਕਿ ਅਸੀਂ ਪੈਸੇ ਨਹੀਂ ਦੇ ਸਕਦੇ ਤੇ ਚਿੰਤਾ ਤਾਂ ਸਾਨੂੰ ਉਹਨਾਂ ਪੈਸਿਆਂ ਦੀ। ਉਹ ਸ਼ਦੈਨ ਸਮਝ ਬੈਠੀ ਕਿ ਇਹ ਜਿਹੜੀ ਟੈਨਸ਼ਨ ਲੈਂਦੀ ਮੇਰੇ ਵਿਆਹ ਕਰਕੇ ਟੈਨਸ਼ਨ ਲੈਂਦੀ ਆ।
ਤੇ ਭੈਣ ਜੀ, ਸਾਨੂੰ ਥੋੜਾ ਵੀ ਪਤਾ ਹੁੰਦਾ ਨਾ ਵੀ ਰਾਜਵਿੰਦਰ ਨੇ ਆਹ ਕੰਮ ਕਰਨਾ ਵਾ ਫੋਨ ਕਰਕੇ, ਤੇ ਆਪਾਂ ਨੂੰ ਫੋਨ ਨਹੀਂ ਕਰਨ ਦੇਣਾ।
ਭੈਣ ਜੀ, ਚਲੋ ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਆ, ਪਰ ਰਾਜਵਿੰਦਰ ਹੋਣ ਵਾਲੀ ਉਹਨਾਂ ਦੀ ਨੂੰਹ ਆ ਤੇ ਰਾਜਵਿੰਦਰ ਦਾ ਫਰਜ਼ ਬਣਦਾ ਨਹੀਂ ਸ਼ੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਦਾ। ਮੇਰੇ ਭਰਾ ਭਰਜਾਈ ਨੇ ਕਿਹੜੀ ਕੋਈ ਚੀਜ਼ ਮੰਗੀ ਸੀ? ਨਾਲੇ ਇਹੋ ਜਿਹੀਆਂ ਗੱਲਾਂ ਕਰਦੀ ਉਹ ਚੰਗੀ ਲੱਗਦੀ ਸੀ ਵੀ ਉਹ ਸੋਨਾ ਨਹੀਂ ਪਾ ਸਕਦੇ, ਉਹ ਗੱਡੀ ਨਹੀਂ ਦੇ ਸਕਦੇ, ਐਦਾਂ ਚੰਗੇ ਨਹੀਂ ਲੱਗੀਦਾ।
ਭੈਣ ਜੀ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਜਦੋਂ ਅਸੀਂ ਪਰੇਸ਼ਾਨ ਸੀ ਨਾ, ਹੁਣ ਤੁਹਾਨੂੰ ਇਹਨਾਂ ਨੇ ਦੱਸ ਵੀ ਦਿੱਤਾ ਵਾ ਵੀ ਪੈਸੇ ਅਸੀਂ ਥੋੜੇ ਜਿਹੇ ਵੰਡ ਲਏ ਤੇ ਮੁੜ ਕੇ ਕੋਈ ਦੇਣ ਦਾ ਨਾਂ ਨਹੀਂ ਲੈਂਦਾ। ਪੈਸੇ ਦਾ ਮਾਮਲਾ ਤੁਹਾਨੂੰ ਪਤਾ ਹੀ ਆ। ਉਹਨੇ ਸਾਨੂੰ ਪਰੇਸ਼ਾਨ ਵੇਖ ਕੇ ਇੰਨੀ ਗੱਲ ਕਰਤੀ। ਨਿਆਣ ਸਿਆਣ ਵਾ, ਗਲਤੀਆਂ ਬੰਦਿਆਂ ਕੋ ਹੋ ਹੀ ਜਾਂਦੀਆਂ ਆ।
ਬਾਕੀ ਭੈਣ ਜੀ, ਰਾਜਵਿੰਦਰ ਵੱਲੋਂ ਨਾ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਆ।
ਪਰ ਇਹ ਆ ਨਾ
ਜੇ ਤੁਸੀਂ ਆਖੋ ਤਾਂ ਅਸੀਂ ਤੁਹਾਡੇ ਭਰਾ ਭਰਜਾਈ ਕੋਲ ਵੀ ਆ ਕੇ ਮਾਫੀ ਮੰਗ ਲੈਂਦੇ ਆ ਇਹ ਗੱਲ ਦੀ।
ਪਰ ਗੱਲ ਏਦਾਂ ਵਾ ਨਾ, ਉਹਨਾਂ ਦੇ ਘਰ 'ਚ ਲੜਾਈ ਪੈ ਗਈ ਆ।
ਉਹ ਤੇ ਭੈਣ ਜੀ ਗੱਲ ਤੁਹਾਡੀ ਠੀਕ ਵਾ, ਪਰ ਇਹ ਹੈ ਕਿ ਨਿਆਣੇ ਗਲਤੀਆਂ ਕਰ ਲੈਂਦੇ, ਭੁਗਤਣੀਆਂ ਮੁੜ ਕੇ ਮਾਪਿਆਂ ਨੂੰ ਪੈਂਦੀਆਂ ਵਾਂ। ਪਰ ਇਹ ਹੈ ਕਿ ਜੋ ਕੁਝ ਵੀ ਹੋਇਆ ਅਣਜਾਣਪੁਣੇ 'ਚ ਹੋਇਆ ਵਾ। ਉਹਦਾ ਇਹ ਇਰਾਦਾ ਨਹੀਂ ਕਿ ਤੁਹਾਡੇ ਭਰਾ ਭਰਜਾਈ ਦੇ ਘਰ ਲੜਾਈ ਪਵੇ। ਉਹ ਤੇ ਸਗੋਂ ਸਿਫਤਾਂ ਬੜੀਆਂ ਕਰਦੀ ਭਾਜੀ ਤੇ ਭੈਣ ਜੀ ਦੀਆਂ ਕਿ ਮੇਰੇ ਹੋਣ ਵਾਲੇ ਮੰਮੀ ਡੈਡੀ ਬਹੁਤ ਚੰਗੇ ਆ, ਉਹ ਸਾਡੀ ਗੱਲ ਨੂੰ ਸਮਝਣਗੇ। ਪਰ ਸਾਨੂੰ ਇਹ ਨਹੀਂ ਪਤਾ ਕਿ ਜਿੱਦਾਂ ਹੁਣ ਸਿਆਣੇ ਆਂਦੇ ਨੇ, ਇੱਕ ਮੂੰਹੋਂ ਗੱਲ ਨਿਕਲੇ ਦੂਜੇ ਕੋ, ਦੂਜੇ ਕੋ, ਤੀਜੇ ਕੋ, ਉਹ ਫਿਰ ਗੱਲ ਵੱਧ ਜਾਂਦੀ ਆ।
ਭਾਜੀ, ਮਾਫੀ ਮੰਗਣ ਵਾਲੀ ਤੇ ਕੋਈ ਗੱਲ ਹੀ ਨਹੀਂ। ਮੇਰੇ ਭਰਾ ਭਰਜਾਈ ਨੇ ਤੇ ਸਾਫ਼ ਹੀ ਨਾ ਕਰ ਦਿੱਤੀ ਆ ਉਹ ਕਹਿੰਦੇ ਵੀ ਜੇ ਅਗਲੇ ਪੈਸੇ ਧੇਲੇ ਤੋਂ ਤੰਗ ਨੇ ਤੇ ਕਿਉਂ ਕਿਸੇ ਨੂੰ ਦੁਖੀ ਕਰਨਾ ਤੇ ਕਿਉਂ ਆਪਾਂ ਕਿਸੇ ਨੂੰ ਤੰਗ ਕਰਨਾ ਵਾ। ਨਾਲੇ ਤੁਹਾਨੂੰ ਪਤਾ ਵਾ ਉਹਨਾਂ ਕਿਹੜੀ ਕੋਈ ਚੀਜ਼ ਕਿਹਾ ਸੀ ਵੀ ਸਾਨੂੰ ਕੋਈ ਚਾਹੀਦੀ ਆ। ਹੁਣ ਤੁਸੀਂ ਹੋਵੋ ਉਹਨਾਂ ਦੀ ਜਗ੍ਹਾ ਤੇ ਤੁਹਾਡੀ ਹੋਵੇ ਹਾਂ ਨੂੰਹ ਧੀ, ਤਾਂ ਇਦਾਂ ਦੇ ਪਹਿਲਾਂ ਹੀ ਸੁਨਾਹ ਦੇਣ ਲੱਗ ਪਏ ਤੇ ਫਿਰ ਵੇਖੋ ਭਲਾ ਚੰਗਾ ਲੱਗਦਾ ਵਾ?
ਭੈਣ ਜੀ, ਗੱਲ ਤੇ ਤੁਹਾਡੀ ਠੀਕ ਵਾ, ਪਰ ਇਹ ਹੈ ਕਿ ਜੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਇੱਥੇ ਤੱਕ ਨੌਬਤ ਨਹੀਂ ਆਉਣੀ। ਜਦੋਂ ਮੈਨੂੰ ਭੈਣ ਜੀ ਨੇ ਫੋਨ ਕਰਕੇ ਦੱਸਿਆ, ਉਦੋਂ ਮੈਂ ਬਾਹਰ ਸੀ ਤੇ ਮੈਨੂੰ ਇੰਨਾ ਗੁੱਸਾ ਚੜਿਆ ਤੇ ਮੈਂ ਆਉਂਦਿਆਂ ਸਗੋਂ ਇੱਕ ਦੋ ਰਾਜਵਿੰਦਰ ਲਾ ਵੀ ਦਿੱਤੀਆਂ, ਪਰ ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਕਦੀ ਜ਼ਿੰਦਗੀ 'ਚ ਉਹਨੂੰ ਕਦੀ ਹੱਥ ਨਹੀਂ ਲਾਇਆ।
ਨਾਲੇ ਤੁਹਾਨੂੰ ਪਤਾ ਪਿੰਡ 'ਚ ਲੋਕ ਕਿੰਨਾ ਉਹਨਾਂ ਨੂੰ ਮੰਨਦੇ ਆ, ਕਿੰਨੀ ਉਹਨਾਂ ਦੀ ਇੱਜ਼ਤ ਆ ਪਿੰਡ ਦੇ ਵਿੱਚ। ਉਹ ਤੇ ਕਦੀ ਵੀ ਨਹੀਂ ਇਹੋ ਜਿਹੀਆਂ ਗੱਲਾਂ ਸੁਣਨੀਆਂ ਚਾਹੁੰਦੇ।
ਚਲੋ ਭੈਣ ਜੀ, ਅਸੀਂ ਕਹਿਣ ਤੇ ਡਏ ਆ, ਮਾਫੀ ਮੰਗਣ ਤੇ ਡਏ ਆ ਵੀ ਨਿਆਣ ਸਿਆਣ ਚ ਗਲਤੀਆਂ ਹੋ ਜਾਂਦੀਆਂ ਵਾ। ਜੇ ਆਪਾਂ ਗੱਲਾਂ ਬਹਿ ਕੇ ਸੁਲਝਾਵਾਂਗੇ ਨਾ ਤੇ ਫਿਰ ਏਦਾਂ ਕੋਈ ਹੱਲ ਥੋੜੀ ਨਿਕਲਣਾ ਵਾ। ਇਹਨਾਂ ਨੇ ਕਦੀ ਉਹਨੂੰ ਮਾਰਿਆ ਨਹੀਂ, ਗੁੱਸੇ ਨਾਲ ਆਣ ਕੇ ਉਹਦੇ ਚਪੇੜ ਮਾਰ ਦਿੱਤੀ। ਉਹ ਤੇ ਆਪ ਮਾਫੀ ਮੰਗਣ ਡਈ ਵੀ ਮੰਮੀ ਸਾਡੇ ਕੋਲ ਗਲਤੀ ਹੋ ਗਈ, ਕਦੀ ਮੁੜ ਕੇ ਨਹੀਂ ਇਸ ਤਰ੍ਹਾਂ ਹੁੰਦਾ।
ਭੈਣ ਜੀ, ਮੇਰੇ ਭਰਾ ਦੇ ਘਰ ਕਿਹੜੀ ਕਿਸੇ ਗੱਲ ਦੀ ਕਮੀ ਸੀ? ਰੱਬ ਦਾ ਦਿੱਤਾ ਬਹੁਤ ਕੁਛ ਵਾ। ਤੇ ਨਾਲੇ ਕਿਹੜਾ ਕੁਛ ਜ਼ਿਆਦਾ ਕਹਿਤਾ ਸੀ? ਇੱਕ ਗੱਡੀ ਕਹੀ ਸੀ ਤੇ ਆਹ ਮਿਲਣੀਆਂ ਕਹੀਆਂ ਸੀ। ਤੁਹਾਨੂੰ ਵੀ ਪਤਾ ਵਾ ਸ਼ਰੀਕੇ ਦੇ ਵਿੱਚ ਫਿਰ ਨੱਕ ਮੂੰਹ ਨਹੀਂ ਬੰਦੇ ਦਾ ਬਣਦਾ ਜੇ ਇੰਨਾ ਕੁ ਵੀ ਨਾ ਬੰਦਾ ਕਰੇ ਤੇ।
ਭੈਣ ਜੀ, ਮੈਂ ਤੁਹਾਡੀ ਗੱਲ ਮੰਨਦੀ ਆ, ਧੀਆਂ ਵਾਲਿਆਂ ਨੂੰ ਤੇ ਇੰਨਾ ਕੁ ਕਰਨਾ ਹੀ ਪੈਂਦਾ ਵਾ। ਨਾਲੇ ਕੱਲੀ ਕੱਲੀ ਧੀ ਆ ਸਾਡੀ, ਇੰਨਾ ਕੁ ਤੇ ਆਪਾਂ ਕਰਾਂਗੇ ਹੀ ਜਿੰਨੇ ਜੋਗੇ ਹੈਗੇ ਆ।
ਇੰਨਾ ਕੁ ਤੇ ਆਮ ਹੀ ਲੋਕ ਕਰ ਦਿੰਦੇ ਆ, ਇੰਨੇ ਕੁ ਦੀ ਕਿਹੜੀ ਗੱਲ ਹੁੰਦੀ ਆ? ਇਹ ਤੇ ਪਤਾ ਹੀ ਹੁੰਦਾ ਵੀ ਇੰਨਾ ਕੁ ਕਰਨਾ ਹੀ ਆ, ਨਾ ਕਰੋ ਤੇ ਸ਼ਰੀਕਾ ਹੀ ਨਹੀਂ ਗੱਲਾਂ ਵਾਲਾ ਜੀਣ ਦਿੰਦਾ।
ਚਲੋ ਰਘਬੀਰ, ਆਓ ਮੇਰੀ ਗੱਲ ਸੁਣੋ ਬਾਹਰ।
ਹਾਂਜੀ ਭੈਣ ਜੀ, ਦੱਸੋ ਕੀ ਗੱਲ ਕਰਨੀ ਇੱਥੇ ਤੁਸੀਂ ਸੱਦ ਕੇ?
ਮੈਂ ਤਾਂ ਤੁਹਾਨੂੰ ਸੱਦਿਆ, ਮੈਂ ਕਿਹਾ ਭੈਣ ਜੀ ਦੀ ਵੀ ਗੱਲ ਸਹੀ ਆ ਕਿ ਜੋ ਆਖਣ ਡਈ ਸਭ ਉਹਦੀਆਂ ਗੱਲਾਂ ਸਹੀ ਆ। ਤੇ ਨਾਲੇ ਜਿੱਥੇ ਰਘਬੀਰ ਕਿਸੇ ਨੇ ਵਰਤਣਾ ਹੁੰਦਾ ਵਾ ਨਾ, ਤੇ ਉਹਨਾਂ ਵੀ ਅਗਲੇ ਮਿਲਣੀਆਂ ਕਰਾਈਆਂ ਹੋਣਗੀਆਂ, ਹੁਣ ਗਾਂਹ ਉਹਨਾਂ ਨੇ ਕਰਾਉਣੀਆਂ ਵਾ। ਤੇ ਨਾਲੇ ਜਦੋਂ ਧੀ ਪੁੱਤ ਦਾ ਕਰੀਏ ਨਾ ਰਿਸ਼ਤਾ ਤੇ 20 ਥਾਂ ਵੇਖਣੇ ਪੈਂਦੇ ਆ। ਤੇ ਗਾੜੀ ਹੁਣ ਤੁਸੀਂ ਸੋਚ ਸਮਝ ਲਓ, ਜੋ ਕਰਨਾ ਦੱਸੋ ਮੈਨੂੰ ਤੇ ਮੈਂ ਭੈਣ ਜੀ ਨੂੰ ਦੱਸ ਦੂੰਗੀ। ਤੇ ਨਾਲੇ ਮੈਂ ਵੀ ਤੇ ਹੁਣ ਅਮਨ ਦਾ ਇੰਨਾ ਕੁਛ ਕੀਤਾ ਸੀ ਤੇ ਅੱਜ ਉਹਦੀ ਸੱਸ ਵੇਖ ਲਾ ਅੱਗੇ ਪਿੱਛੇ ਅਮਨ ਦੇ ਤੁਰੀ ਫਿਰਦੀ, ਨਾਲੇ ਵਰਤਣਾ ਤੇ ਸਾਰਾ ਉਹਨੇ ਅਮਨ ਨੇ ਆ, ਉਹਦੀ ਸੱਸ ਨੇ ਕਿਹੜਾ ਵਰਤਣਾ। ਤੇ ਨਾਲੇ ਜਦੋਂ ਆਪਾਂ ਧੀ ਪੁੱਤ ਦਾ ਰਿਸ਼ਤਾ ਕਰਨਾ ਵਾ ਨਾ, ਉਦੋਂ ਬੜਾ ਕੁਛ ਸੋਚਣਾ ਪੈਂਦਾ ਕਿ ਆਪਣਾ ਧੀ ਪੁੱਤ ਕਿੱਦਾਂ ਵਸਾਉਣਾ ਵਾ, ਕਿੱਦਾਂ ਕਰਨਾ ਰਿਸ਼ਤਾ। ਤੇ ਨਾਲੇ ਸਾਰਾ ਕੁਛ ਤੇ ਰਾਜਵਿੰਦਰ ਦਾ ਹੀ ਆ। ਐਵੇਂ ਚਲੋ ਹੁਣ ਵੀ ਕਰਨਾ, ਮੁੜ ਕੇ ਵੀ ਕਰਨਾ, ਤੇ ਮੈਂ ਨਹੀਂ ਕਰ ਲਈਏ। ਵੇਖ ਲਓ ਹੁਣ ਦੋਵੇਂ ਜੀ ਸਲਾਹ ਕਰ ਲਓ ਕੀ ਕਰਨਾ ਵਾ।
ਉਹ ਚੱਲ ਭੈਣ, ਗੱਲ ਤੇ ਤੇਰੀ ਵੀ ਠੀਕ ਆ, ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ। ਬਾਕੀ ਜਿਹੜੀ ਇਹ ਸਾਡੀ ਇੱਜ਼ਤ ਵਾ ਨਾ, ਉਹ ਰਾਜਵਿੰਦਰ ਦੇ ਸਹੁਰਿਆਂ ਦੀ ਇੱਜ਼ਤ ਵਾ, ਤੈਨੂੰ ਕਿਸੇ ਗੱਲ ਦਾ ਲਾਮਾ ਨਹੀਂ ਆਉਂਦਾ। ਤੂੰ ਭੈਣ ਜੀ ਨੂੰ ਕਹਿ ਦੇ ਕਿ ਅਸੀਂ ਗੱਡੀ ਵੀ ਦੇ ਦਾਂਗੇ ਤੇ ਮਿਲਣੀਆਂ ਵੀ ਕਰ ਹੀ ਦੇਵਾਂਗੇ ਫਿਰ।
ਆਹੋ, ਤੇ ਪਤਾ ਕੀ ਆ, ਹੁਣੇ ਨਿੱਕੀ ਨਿੱਕੀ ਗੱਲ ਦੇ ਵਿੱਚ ਇਹੋ ਜਿਹੀਆਂ ਗੱਲਾਂ ਵੱਧ ਘੱਟ ਹੋਣ ਡੈ ਪਈਆਂ ਤੇ ਨਾਲੇ ਤੇ ਆਪਣੇ ਰਿਸ਼ਤੇ ਤਿੰਨਾਂ ਪੀੜ੍ਹੀਆਂ ਤੱਕ ਰਿਸ਼ਤੇਦਾਰੀ ਹੁੰਦੀ ਆ, ਨਾਲੇ ਕੁੜਮਾਚਾਰੀ ਮੁੜ ਕੇ ਫਿੱਕ ਪੈ ਜਾਂਦੀ ਆ। ਮੁੜ ਕੇ ਜਾਣਾ ਤੇ ਹੁੰਦਾ ਹੀ ਆ ਆਪਾਂ ਧੀ ਪੁੱਤ ਨੂੰ ਮਿਲਣ ਵਾਸਤੇ।
ਉਹ ਤੇ ਭੈਣ ਜੀ ਤੁਹਾਡੀ ਗੱਲ ਸਹੀ ਆ, ਪਰ ਕਰਨਾ ਕਿੱਥੋਂ ਜੇ ਇੰਨਾ ਹੈਗਾ ਤੁਹਾਡੇ ਕੋਲ ਕੁਛ?
ਬਲਜੀਤ, ਸਾਰਾ ਕੁਛ ਹੋ ਜਾਣਾ, ਨਾ ਫਿਕਰ ਕਰ, ਇੰਨਾ ਹੌਸਲਾ ਦੇ ਉਹਨੂੰ। ਤੂੰ ਏਦਾਂ ਕਰੀ ਜਾਣੀ ਤੇ ਉਹ ਤੇ ਆਪੇ ਦਿਲ ਛੱਡੀ ਜਾਂਦਾ ਵਾ। ਕਿਉਂ ਏਦਾਂ ਕਰਨ ਡਈ? ਕਹਿ ਸਗੋਂ ਸ਼ਾਬਾਸ਼, ਆਪਾਂ ਕਰਾਂਗੇ ਆਪਣੀ ਧੀ ਦਾ।
ਕੋਈ ਗੱਲ ਨਹੀਂ ਬਲਜੀਤ, ਕਰ ਲੈਨੇ ਕਿਤੇ ਨੂੰ ਖਾਂਡਾ ਸਾਂਡਾ, ਹਜੇ ਮਹੀਨੇ ਦੋ ਹੈਗੇ ਆ ਤਿੰਨ, ਤੇ ਕੋਈ ਨਾ ਕੋਈ ਜੁਗਾੜ ਲਾ ਲਾਂਗੇ, ਥੋੜੇ ਬਹੁਤੇ ਪੈਸੇ ਦੇ ਦਿੰਦੇ ਆ।
ਪਰ ਸਾਡੇ ਵਰਗਾ ਮੂਰਖ ਕਿਸੇ ਨੂੰ ਨਹੀਂ ਲੱਭਣਾ। ਲੋਕੀ ਆਂਦੇ ਹੋਣੇ ਆ ਆਪਣੇ ਪੈਸੇ ਦੇ ਕੇ ਤੇ ਆਪ ਲੋਕਾਂ ਦੇ ਕਦੀ ਹੱਥ ਡਾਉਣੇ ਹੀ ਵੇਖਿਓ।
ਉਹ ਚੱਲ ਕੋਈ ਨਹੀਂ, ਪੈਸੇ ਤੇ ਨਹੀਂ ਮੈਂ ਕਿਸੇ ਨੂੰ ਵੀ ਛੱਡਦਾ, ਮਿਹਨਤ ਦੀ ਕਮਾਈ ਸੀ, ਮੈਂ ਕਿਹੜੇ ਕਿਤੇ ਲੁੱਟ ਕੇ ਲਿਆਂਦੇ ਸੀ। ਇਹ ਆ ਕਿ ਹੁਣ ਨਾ ਦਊ, ਹੋਰ ਸਾਲ ਹਟ ਕੇ ਦੇ ਦੂ ਤੇ ਲੋਨ ਲਾਨ ਕਰਾ ਲੈਂਦੇ ਆ, ਕੁਛ ਨਹੀਂ ਹੁੰਦਾ।
ਨਾਲੇ ਬਲਜੀਤ, ਆਪਣੇ ਧੀ ਪੁੱਤ ਵਾਸਤੇ ਕਰਨਾ ਹੀ ਪੈਣਾ ਵਾ, ਨਾਲੇ ਧੀ ਤੇਰੀ ਦੀ ਇੱਜ਼ਤ ਵਧਣੀ ਆ, ਅਗਲੀ ਇੰਨਾ ਸੱਸ ਉਹਦੀ ਅੱਗੇ ਪਿੱਛੇ ਭੱਜੀ ਫਿਰੂਗੀ ਤੇ ਵਰਤਣਾ ਤਾਂ ਸਾਰਾ ਕੁਝ ਰਾਜਵਿੰਦਰ ਨੇ ਆ। ਤੂੰ ਇੰਨੀ ਚਿੰਤਾ ਕਿਉਂ ਕਰਦੀ ਆ? ਕਿਹੜੀ ਉਹਦੀ ਦਰਾਣੀ ਜਠਾਣੀ ਕੋਈ ਹੋਰ ਹੈਗੀ ਆ?
ਬਾਕੀ ਬਲਜੀਤ, ਇਹ ਆ ਨਾ ਗੱਲ, ਇਹ ਗੱਲ ਕਹਿਣ ਡਿਆ ਵਾਂ, ਜੇ ਰਿਸ਼ਤਾ ਛੱਡਤਾ ਨਾ ਤੇ ਸਾਰੇ ਪਿੰਡ 'ਚ ਰਿਸ਼ਤੇਦਾਰਾਂ 'ਚ ਹੋਇਓ ਹੀ ਹੋਈ ਨਹੀਂ ਆ। ਸਾਡੀ ਤੇ ਜਿਹੜੀ ਬੇਇੱਜ਼ਤੀ ਹੋਣੀ ਹੋਣੀ ਆ, ਭੈਣ ਦੀ ਵੀ ਜ਼ਿਆਦੀ ਹੋਣੀ ਆ। ਲੋਕਾਂ ਆਖਣਾ ਭੈਣ ਨੇ ਰਿਸ਼ਤਾ ਕਰਾਇਆ ਸੀ ਤੇ ਪਤਾ ਨਹੀਂ ਕੀ ਗੱਲ ਹੋ ਗਈ ਆ। ਤੇ ਤੈਨੂੰ ਪਤਾ ਲੋਕਾਂ ਦਾ, ਲੋਕਾਂ ਨੇ ਸਾਡੇ 'ਚ ਭੈਣ 'ਚ ਕਸੂਰ ਘੱਟ ਕੱਢਣਾ ਤੇ ਸਾਡੀ ਕੁੜੀ ਦੀ ਜ਼ਿਆਦਾ ਕੱਢਣਾ ਕਿ ਪਤਾ ਨਹੀਂ ਕੁੜੀ 'ਚ ਕੀ ਵੈਲ ਸੀ ਜਿਹੜਾ ਨੇ ਰਿਸ਼ਤਾ ਛੱਡਤਾ, ਸਾਲ ਮੰਗੀ ਰਹੀ ਕੁੜੀ।
ਚਲੋ ਫਿਰ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੀ ਕਰ ਲੈਨੇ ਆ। ਮੁੜ ਕੇ ਫਿਰ ਆਪਣਾ ਮਾੜਾ ਹਾਲ ਹੋ ਜਾਣਾ, ਵਾਲ-ਵਾਲ ਕਰਜ਼ੇ 'ਚ ਡੁੱਬ ਜਾਣਾ। ਮੈਂ ਮੰਗਣ ਵਾਲੇ ਮੁੜ ਕੇ ਸਿਰ ਤੇ ਚੜੇ ਰਹਿੰਦੇ ਹੁੰਦੇ ਆ।
ਨਹੀਂ ਬਲਜੀਤ, ਕਰਜ਼ੇ ਸਾਰੇ ਲੱਥ ਜਾਣੇ, ਜਿਹੜੀ ਬੇਇੱਜ਼ਤੀ ਇੱਕ ਵਾਰੀ ਹੋ ਗਈ ਨਾ, ਮੁੜ ਹੱਥ ਨਹੀਂ ਆਉਂਦੀ ਹੁੰਦੀ। ਉਹ ਮੁੜ ਕੇ ਜੋ ਆਖਣਾ ਹੁੰਦਾ ਵਾ ਕਿ ਲੋਕਾਂ ਨੇ ਬੇਇੱਜ਼ਤੀ ਕੀਤੀ, ਮੁੜ ਕੇ ਸ਼ਰਮ ਕਿੰਨੀ ਆਉਂਦੀ ਆ। ਆਪਾਂ ਉਹ ਚੀਜ਼ ਵੇਖਣੀ ਆ।
ਚੱਲ ਕੋਈ ਗੱਲ ਨੀ, ਵੇਖੀ ਜਾਊਗੀ। ਚੱਲ ਭੈਣ, ਛੱਡ ਤੂੰ ਗੱਲਾਂ ਨੂੰ, ਤੂੰ ਭੈਣ ਜੀ ਨਾਲ ਕਰ ਗੱਲ ਜਾ ਕੇ ਕਿ ਸਾਨੂੰ ਸਾਰਾ ਕੁਝ ਮਨਜ਼ੂਰ ਵਾ।
ਚੱਲ ਠੀਕ ਵਾ, ਚਲੋ ਆਓ।
ਆਹੋ, ਆਓ ਤੁਸੀਂ।
ਖੁਸ਼ ਹੋ ਕੇ ਕਰ, ਧੀ ਦਾ ਕਰਨਾ ਵਾ ਤੂੰ।
ਭੈਣ ਜੀ, ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦੀ। ਗੱਲ ਜਿਹੜੀ ਰਹੀ ਗੱਡੀ ਦੀ ਤੇ ਮਿਲਣੀਆਂ ਦੀ, ਉਹ ਅਸੀਂ ਕਰ ਦੇਵਾਂਗੇ। ਤੁਸੀਂ ਭੈਣ ਭਰਾ ਭਾਬੀ ਨੂੰ ਵੀ ਆਪਣੇ ਫੋਨ ਲਾ ਕੇ ਦੱਸ ਦਿਓ ਕਿ ਤੁਸੀਂ ਵੀ ਕਿਸੇ ਗੱਲ ਦੀ ਚਿੰਤਾ ਨਾ ਕਰਿਓ, ਅਸੀਂ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ।
ਕੋਈ ਨਹੀਂ ਭਾਜੀ, ਮੈਂ ਆਪਣੇ ਭਰਾ ਭਰਜਾਈ ਨਾਲ ਗੱਲ ਕਰਦੀ ਆ, ਉਹ ਮੇਰੇ ਤੋਂ ਭੱਜੇ ਨਹੀਂ ਗੇ। ਕੋਈ ਗੱਲ ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਕਰੋ ਤਿਆਰੀਆਂ ਵਿਆਹ ਦੀਆਂ ਤੇ ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰਦੀ ਆ।
ਆਹ ਦੱਸ ਦਿਓ ਉਹਨਾਂ ਨੂੰ ਕਿ ਜੋ ਕੋਈ ਵੀ ਪਿੱਛੇ ਹੋਇਆ ਨਾ, ਉਹਨਾਂ ਗੱਲਾਂ ਤੇ ਮਿੱਟੀ ਪਾਉਣ ਤੇ ਉਹਨਾਂ ਨੂੰ ਭੁਲਾ ਦੇਣ।
ਕੋਈ ਨਹੀਂ, ਏਦਾਂ ਕਰਿਓ ਵੀ ਰਾਜਵਿੰਦਰ ਕੋਲ ਮੋਬਾਈਲ ਲੈ ਲਿਓ, ਕਿਉਂਕਿ ਨਿਆਣੇ ਆ, ਗੱਲਬਾਤ ਕੋਈ ਨਾ ਕੋਈ ਹੋ ਜਾਂਦੀ ਆ। ਉਹ ਫੇਰ ਸ਼ੇਰੇ ਨੂੰ ਉਹਨੇ ਕੁਛ ਕਹਿ ਦਿੱਤਾ ਤੇ ਫੇਰ ਸ਼ੇਰ ਆਪਣੇ ਮਾਂ ਪਿਓ ਦੇ ਦੁਆਲੇ ਹੁੰਦਾ ਤੇ ਉਹਨਾਂ ਦੇ ਘਰ 'ਚ ਪੈਂਦੀ ਆ ਲੜਾਈ। ਤੇ ਬਾਕੀ ਤੁਸੀਂ ਕਰੋ ਤਿਆਰੀਆਂ, ਚੰਗਾ?
ਚੱਲ ਭੈਣ ਜੀ, ਆਖਰੀ ਤੇ ਪਹਿਲੀ ਗਲਤੀ ਸਮਝ ਕੇ ਉਹਨੂੰ ਮਾਫ ਕਰ ਦਿਓ, ਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਹੁੰਦਾ।
ਬਾਕੀ ਤੁਸੀਂ ਨਾ ਭੈਣ ਜੀ ਇਹ ਗੱਲ ਕਰਕੇ ਨਾ ਸਾਡੇ ਮਨ ਤੋਂ ਜਿਹੜਾ ਬੋਝ ਲਾਹਤਾ ਵਾ, ਹੁਣ ਅਸੀਂ ਬੇਫਿਕਰ ਹੋ ਕੇ ਆਪਣੀਆਂ ਤਿਆਰੀਆਂ ਕਰਦੇ ਆਂ।
ਹਾਂਜੀ, ਕੋਈ ਨਹੀਂ, ਮੈਂ ਕਰਦੀ ਹਾਂ ਉਹਨਾਂ ਨਾਲ ਗੱਲ ਤੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਸਾਰਾ ਕੁਝ।
ਚੱਲੀਏ ਫਿਰ?
ਹਾਂ, ਚੱਲੀਏ ਫਿਰ ਆਪਾਂ।
ਨਹੀਂ, ਜਾਣਾ ਕਿਉਂ ਵਾ? ਪਾਣੀ ਘੁੱਟ ਪੀ ਕੇ ਤੇ ਆਪਾਂ ਗੱਲਾਂ ਬਾਤਾਂ ਕਰਨ ਲੱਗ ਪਏ ਆ। ਹੁਣ ਅਮਨ ਨੇ ਆ ਜਾਣਾ ਵਾ, ਚਾਹ ਪਾਣੀ ਪੀ ਕੇ ਫੇਰ ਜਾਇਓ, ਏਦਾਂ ਤਾਂ ਮੈਂ ਜਾਣ ਨਹੀਂ ਦੇਣਾ ਤੁਹਾਨੂੰ।
ਨਹੀਂ ਨਹੀਂ ਭੈਣ ਜੀ, ਚਾਹ ਪਾਣੀ ਤੇ ਭੈਣ ਜੀ ਘਰੋਂ ਪੀ ਕੇ ਤੁਰੇ ਸੀ। ਬਾਕੀ ਅਮਨ ਕੋਈ ਨਹੀਂ, ਮੁੜ ਕੇ ਮਿਲ ਲਾਂਗੇ, ਆਉਂਦੇ ਜਾਂਦੇ ਰਹਿਣਾ ਵਾ ਹੁਣ।
ਨਹੀਂ, ਫਿਰ ਵੀ 4 ਵੱਜ ਜਾਣੇ ਉਹਨੂੰ ਆਉਂਦੀ ਆਉਂਦੀ ਨੂੰ, ਹੁਣ ਦਿਨ ਨਿੱਕੇ ਹੋਏ ਆ।
ਬਾਕੀ ਇਹ ਕਿ ਰਾਜਵਿੰਦਰ ਵੀ ਘਰ ਕੱਲੀ ਉਹ ਉਡੀਕਦੀ ਹੋਣੀ ਆ। ਅਸੀਂ ਦੱਸ ਕੇ ਗਏ ਕਿ ਅਸੀਂ ਭੂਆ ਤੇਰੀ ਕੋਲ ਚੱਲੇ ਆ, ਉਹਨੂੰ ਇਹ ਨਹੀਂ ਪਤਾ ਕਿ ਇੱਧਰ ਵੀ ਆਏ ਆ ਅਸੀਂ।
ਚਲੋ ਮੈਂ ਤਾਂ ਕਹਿੰਦੀ ਚਾਹ ਪਾਣੀ ਪੀ ਕੇ ਤੇ ਫੇਰ ਤੁਸੀਂ ਜਾਂਦੇ।
ਨਹੀਂ, ਕੋਈ ਨਹੀਂ ਭੈਣ ਜੀ, ਮੁੜ ਕੇ।
ਭੈਣ ਜੀ, ਚਾਹ ਪਾਣੀ ਵਿੱਚੇ ਆ ਗਿਆ। ਸ਼ੁਕਰ ਵਾ ਜਿਹੜੀ ਤੁਸੀਂ ਇੰਨੀ ਗੱਲ ਕਹਿ ਦਿੱਤੀ ਆ, ਸਾਡੇ ਮਨ ਤੋਂ ਬੋਝ ਉਤਰ ਗਿਆ। ਹੁਣ ਕੱਲ ਹੁਣ ਉਹਨੂੰ ਜਾ ਕੇ ਦੱਸਾਂਗੇ, ਹੁਣ ਉਹਨੂੰ ਵੀ ਹੋ ਜਾਣਾ ਵਾ ਵੀ ਚੱਲ ਮੇਰੀ ਵਜ੍ਹਾ ਨਾਲ ਕੁਛ ਨਹੀਂ ਹੋਇਆ। ਠੀਕ ਹੀ ਨਹੀਂ ਗੱਲ?
ਆਹ ਤੇ ਹੋਰ।
ਚਲੋ ਕੋਈ ਨੀ, ਨਿਆਣਿਆਂ ਕੋਲ
ਚਲੋ
ਚਲੋ
ਗਲਤੀਆਂ ਹੋ ਹੀ ਜਾਂਦੀਆਂ, ਚਲੋ ਕੋਈ ਗੱਲ ਨਹੀਂ।
ਚਲੋ,
ਚੰਗਾ ਜੀ ਭੈਣ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚੰਗਾ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਮੰਮੀ, ਆ ਜਦੋਂ ਦੇ ਤੁਸੀਂ ਉਧਰੋਂ ਆਏ ਆ, ਤੁਸੀਂ ਆਣ ਕੇ ਕੋਈ ਦੱਸਿਆ ਹੀ ਨਹੀਂ ਕੀ ਗੱਲਬਾਤ ਬਣੀ, ਕੀ ਸ਼ੇਰੇ ਦਾ ਮੰਮੀ ਡੈਡੀ ਕਹਿੰਦਾ?
ਉਹ ਤਾਂ ਸ਼ੇਰ ਦਾ ਮੰਮੀ ਡੈਡੀ ਤੇ ਨਹੀਂ ਸਾਨੂੰ ਟੱਕਰਿਆ। ਪਹਿਲਾਂ ਹੀ ਤੇਰੀ ਭੂਆ ਵੱਲ ਗਏ ਤੇ ਫਿਰ ਗਏ ਅਮਨ ਦੀ ਸੱਸ ਵੱਲ, ਤੇ ਗੱਲਬਾਤ ਸਾਰੀ ਉਹਨਾਂ ਨੇ ਹੀ ਕੀਤੀ ਆ।
ਮੰਮੀ, ਗੱਲਬਾਤ ਤੁਸੀਂ ਸ਼ੇਰੇ ਦੇ ਮੰਮੀ ਡੈਡੀ ਨਾਲ ਕਰਨ ਗਏ ਸੀ ਤੇ ਫਿਰ ਉਹਨਾਂ ਨਾਲ ਕੀ ਕਰਕੇ ਆਏ ਆ?
ਪੁੱਤ, ਕੰਮਾਂ ਧੰਦਿਆਂ ਦੇ ਦੇਣ ਵਾ, ਉਹਨਾਂ ਕੋਲ ਨਹੀਂ ਆਇਆ ਗਿਆ। ਏਡੀ ਕਿਹੜੀ ਵੱਡੀ ਗੱਲ ਆ? ਜਿਹੜੀ ਗੱਲ ਅਸੀਂ ਨਿਬੇੜਨੀ ਸੀ, ਆਪਾਂ ਅਮਨ ਦੀ ਸੱਸ ਨਾਲ ਨਿਬੇੜ ਲਈ ਆ। ਠੀਕ ਹੀ ਨੀ ਗੱਲ?
ਬਾਕੀ ਪੁੱਤ ਗੱਲ ਤੇ ਵਿਆਹ ਦੀ ਕਰਨੀ ਸੀ ਤੇ ਵਿਚੋਲਣ ਤੇ ਉਹਨਾਂ ਵੱਲੋਂ ਅਮਨ ਦੀ ਸੱਸ ਹੀ ਆ, ਉਹਨਾਂ ਨੇ ਸਾਰੀ ਗੱਲਬਾਤ ਕਰ ਆਏ ਆ ਤੇ ਉਹ ਆਂਦੇ ਕਰੋ ਵਿਆਹ ਦੀਆਂ ਤਿਆਰੀਆਂ ਤੁਸੀਂ, ਬਸ ਠੀਕ ਵਾ।
ਤੇ ਫਿਰ ਡੈਡੀ ਉਹਨਾਂ ਨੇ ਮੰਨ ਗਿਆ ਕਿ ਨਹੀਂ ਦਾਜ ਲੈਂਦੇ?
ਪੁੱਤ, ਦਾਜ ਦੀ ਤੇ ਆਪਾਂ ਗੱਲ ਹੀ ਨਹੀਂ ਕੀਤੀ ਉੱਥੇ।
ਤੇ ਫਿਰ ਮੰਮੀ ਕੀ ਗੱਲ ਕਰਕੇ ਆਏ ਆ ਤੁਸੀਂ?
ਆਈ
ਉਹ ਪੁੱਤ ਅਸੀਂ ਤੇ ਵਿਆਹ ਦੀ ਗੱਲ ਕਰਨ ਗਏ ਸੀ ਉਹਨਾਂ ਨਾਲ।
ਤੇ ਫਿਰ ਤੁਸੀਂ ਗੱਲ ਤੇ ਮੇਨ ਵਿੱਚ ਦਾਜ ਦੀ ਸੀ ਨਾ, ਵਿਆਹ ਦੀ ਤੇ ਗੱਲ ਬਾਅਦ ਚ ਕਰਨੀ ਸੀ, ਪਹਿਲਾਂ ਦਾਜ ਵਾਲੀ ਗੱਲ ਤੇ ਮੁਕਾਉਂਦੇ ਤੁਸੀਂ।
ਵੇ ਪੁੱਤ, ਦਾਜ ਦੇਣਾ ਵੀ ਪੈਣਾ ਤੇ ਦੇਣਾ ਵੀ ਆਪਾਂ ਤੈਨੂੰ ਆ, ਵਰਤਣਾ ਵੀ ਤੂੰ ਆ, ਉਹਨਾਂ ਨੇ ਕਿਤੇ ਬੈਠੇ ਰਹਿਣਾ ਵਾ। ਐਵੇਂ ਇਹੋ ਜਿਹੀਆਂ ਗੱਲਾਂ ਕਿਉਂ ਕਰਨੀਆਂ? ਆਪਾਂ ਤੇ ਵਿਆਹ ਦੀ ਗੱਲ ਪੱਕੀ ਕਰਨ ਗਏ ਸੀ ਵੀ ਵਿਆਹ ਕਦੋਂ ਕਰਨਾ ਵਾ। ਉਹ ਮੰਨ ਗਏ ਆ, ਕਹਿੰਦੇ ਜਦੋਂ ਮਰਜ਼ੀ ਦਿਨ ਰੱਖ ਲਓ ਤੁਸੀਂ।
ਤੇ ਡੈਡੀ ਜੀ ਦੇਖੋ, ਜੇ ਤੁਸੀਂ ਦਾਜ ਮੈਨੂੰ ਦੇਣਾ, ਮੈਂ ਵਰਤਣਾ, ਤੇ ਫਿਰ ਜਦ ਮੈਂ ਹੀ ਤੁਹਾਨੂੰ ਮਨਾ ਕਰਨ ਡਈ ਆ ਕਿ ਮੈਂ ਨਹੀਂ ਲੈਣਾ ਤੇ ਨਾ ਹੀ ਮੈਂ ਵਰਤਣਾ, ਕੀ ਗੱਲ ਮੇਰੇ ਜੋਗਾ ਉੱਥੇ ਕੋਈ ਭਾਂਡਾ ਛੰਨਣਾ ਹੋਊਗਾ ਰੋਟੀ ਪਾ ਕੇ ਖਾਣ ਨੂੰ?
ਉਹ ਪੁੱਤ ਗੱਲ ਉਹ ਨੀ ਗੀ, ਹੁਣ ਲੋਕਾਂ ਦਾ ਵੀ ਮੂੰਹ ਬੰਦ ਕਰਨਾ ਪੈਣਾ ਕਿ ਨਹੀਂ? ਲੋਕਾਂ ਕਹਿਣਾ ਕੱਲੀ ਕੱਲੀ ਧੀ ਕੰਨੋਂ ਫੜ ਕੇ ਤੋਰਤੀ ਆ। ਬਾਕੀ ਤੂੰ ਚਿੰਤਾ ਨਹੀਂ ਕਰਨੀ ਕਿਸੇ ਵੀ ਗੱਲ ਦੀ, ਮਹਾਰਾਜ ਦਾ ਦਿੱਤਾ ਬਥੇਰਾ ਕੁਝ ਵਾ ਸਾਡੇ ਕੋਲ, ਤੂੰ ਕਿਉਂ ਫਿਕਰ ਕਰਦੀ ਆ? ਤੈਨੂੰ ਇਹੋ ਹੀ ਆ ਨਾ ਕਿ ਭੂਆ ਨੇ ਨਹੀਂ ਪੈਸੇ ਮੋੜੇ ਆ, ਤਾਈ ਨੇ ਨਹੀਂ ਮੋੜੇ, ਤੇਰੇ ਬਣ ਕੇ ਇਹੋ ਪੈਸੇ, ਹੋਰ ਸਾਡੇ ਕੋਲ ਪੈਸੇ ਹੈ ਨਹੀਂਗੇ।
ਡੈਡੀ ਜੀ, ਉਹ ਗੱਲ ਨਹੀਂ ਹੈਗੀ, ਪੈਸੇ ਭਾਵੇਂ ਜਿੰਨੇ ਮਰਜ਼ੀ ਹੋਣ, ਤੇ ਆ ਬਾਕੀ ਜਿਹੜੀਆਂ ਤੁਸੀਂ ਲੋਕਾਂ ਦੀਆਂ ਗੱਲਾਂ ਕਰਦੇ ਨਾ, ਆ ਲੋਕਾਂ ਦੀ ਪਰਵਾਹ ਨਹੀਂ ਕਰੀ ਹੁੰਦੀ। ਲੋਕਾਂ ਨੇ ਤਾਂ ਤੁਸੀਂ ਮੈਨੂੰ ਦਾਜ ਦੇ ਦੋਗੇ ਨਾ ਤੇ ਤਾਂ ਵੀ ਗੱਲਾਂ ਕਰੀ ਜਾਣੀਆਂ ਵੀ ਆਹ ਚੀਜ਼ ਰਹਿ ਗਈ ਤੇ ਆਹ ਰਹਿ ਗਈ, ਤੇ ਨਾ ਦੋਗੇ ਤੇ ਤਾਂ ਵੀ ਕਰਨੀਆਂ। ਏਦਾਂ ਪਰਵਾਹ ਨਾ ਕਰੋ ਦੁਨੀਆ ਦੀ। ਅੱਛਾ, ਤੇ ਬਾਕੀ ਸਾਡੇ ਕੋਲ ਰੱਬ ਦਾ ਦਿੱਤਾ ਬੜਾ ਕੁਛ ਆ, ਮੈਨੂੰ ਵੀ ਪਤਾ, ਤੇ ਪਰ ਜਿੱਥੇ ਤੁਸੀਂ ਮੈਨੂੰ ਵਿਆਹੁਣਾ ਉੱਥੇ ਕਿਹੜਾ ਕੋਈ ਕਮੀ ਆ? ਉੱਥੇ ਵੀ ਸਾਰਾ ਕੁਛ ਹੈਗਾ ਵਾ।
ਪਰ ਪੁੱਤ ਹੁਣ ਉਹ ਵੀ ਸਹਿੰਦੇ ਆ ਬੰਦਿਆਂ 'ਚ ਬਹਿਣ ਖਲੋਣ ਵਾ। ਹੁਣ ਉਹਨਾਂ ਵੀ ਆਪਣੇ ਰਿਸ਼ਤੇਦਾਰਾਂ 'ਚ ਮਿਲਣੀਆਂ ਮੁਲਣੀਆਂ ਕਰਾਈਆਂ ਉਹਨਾਂ ਦੀਆਂ, ਤੇ ਉਹਨਾਂ ਦਾ ਵਿਚਾਰ ਹੋਊਗਾ ਕਿ ਚੱਲ ਜੇ ਸਾਡੀਆਂ ਹੋਈਆਂ ਅਸੀਂ ਉਹਨਾਂ ਦੀਆਂ ਕਰਾ ਦਿੰਦੇ ਹਾਂ। ਇਹਦੇ ਪੁੱਤ ਭਾਰ ਹੀ ਹੁੰਦਾ ਵਾ ਇੱਕ ਦੂਜੇ ਦੇ ਸਿਰ ਤੇ ਬਸ।
ਤੇ ਫਿਰ ਡੈਡੀ ਜੀ, ਮਿਲਣੀਆਂ ਤੇ ਉਹਨਾਂ ਨੇ ਕਰਾਈਆਂ, ਉਹਨਾਂ ਨੇ ਛਾਪਾ ਛੱਲੇ ਪਵਾਏ ਆ ਤੇ ਉਹ ਕੋਲੋਂ ਪਾ ਦੇਣ ਹਾਂ, ਅਸੀਂ ਥੋੜੀ ਨਾ ਪਵਾਈਆਂ ਮੰਮੀ, ਤੇ ਜਿਹੜੀਆਂ ਅਸੀਂ ਪਾਉਣੀਆਂ ਵਾ।
ਆਹ ਕੁੜੀ ਨਾਲ ਬੰਦਾ ਵਾਰੇ ਨਹੀਂ ਆ ਸਕਦਾ ਲੈ ਵੀ।
ਪਰ ਗੱਲ ਅੱਜ ਕੱਲ ਦਾ ਜ਼ਮਾਨਾ ਵਾ, ਪੜਿਆ ਲਿਖਿਆ ਵਾ, ਗੱਲ ਉਹਦੀ ਵੀ ਸਹੀ ਆ। ਪਰ ਚੱਲ ਕੋਈ ਨਹੀਂ ਪੁੱਤ, ਜਿੰਨਾ ਕੁ ਉਹਨਾਂ ਕੁ ਕਰਨਾ ਹੀ ਪੈਣਾ ਵਾ, ਜ਼ਰੂਰੀ ਆ। ਤੂੰ ਨਾ ਇੰਨੀ ਖਿੱਚ ਖੱਪ, ਅੱਗੇ ਗੱਲਾਂ ਬੜੀ ਦੂਰ ਤੱਕ ਪਹੁੰਚ ਗਈਆਂ, ਉਹ ਮਸਾਂ ਹੀ ਲਪੇਟ ਕੇ ਆਏ ਆ।
ਗੱਲ ਜੇ ਕਰ ਵੀ ਦਿੱਤੀ ਤੇ ਖਲਾਰਾ ਪੈ ਗਿਆ, ਤੇ ਜੇ ਹੁਣ ਦੁਬਾਰਾ ਗੱਲ ਕਰਤੀ ਤੇ ਫੇਰ ਪਤਾ ਨਹੀਂ ਕੀ ਹੋ ਜਾਣਾ ਵਾ।
ਨਾ ਪੁੱਤ, ਹੁਣ ਮੇਰੀ ਸੁਣ ਗੱਲ, ਤੂੰ ਜਿੰਨਾ ਚਿਰ ਵਿਆਹ ਨਹੀਂ ਨਾ ਹੁੰਦਾ ਓਨਾ ਚਿਰ ਸ਼ੇਰੋ ਨੂੰ ਨਾ ਫੋਨ ਲਾਵੀਂ ਹੁਣ, ਕਿਉਂਕਿ ਜੇ ਸ਼ੇਰਾ ਤੇਰੇ ਨਾਲ ਗੱਲ ਕਰਦਾ ਵਾ ਨਾ ਤੇ ਜਿਹੜੀ ਹੋਈ ਬੀਤੀ ਆ ਉਹ ਆਪਣੇ ਮਾਪਿਆਂ ਨੂੰ ਦੱਸਦਾ ਵਾ, ਫਿਰ ਉਹ ਪਰੇਸ਼ਾਨ ਹੁੰਦੇ ਆ ਕਿ ਮੁੰਡਾ ਸਾਡਾ ਸਾਨੂੰ ਗੱਲਾਂ ਕਰਦਾ ਵਾ। ਆਪਾਂ ਭਾਵੇਂ ਕੋਈ ਨੂੰ ਚੰਗੀ ਮਾੜੀ ਨਹੀਂ ਕਰਦੇ, ਪਰ ਫਿਰ ਵੀ ਗੱਲ ਆਂਦੇ ਨਾ ਮੂੰਹੋਂ ਨਿਕਲ, ਮੈਂ ਤੈਨੂੰ ਪਿੰਡੋਂ ਕੱਢਾਂ, ਉਹ ਗੱਲ ਹੋ ਜਾਂਦੀ ਆ।
ਤੇ ਡੈਡੀ ਜੀ, ਜੇ ਮੈਂ ਉਹਦੇ ਨਾਲ ਅੱਜ ਕੋਈ ਗੱਲ ਕਰਦੀ ਆ ਤੇ ਉਹ ਗਾਂਹ ਦੱਸਦਾ, ਤੇ ਜੇ ਕੱਲ ਨੂੰ ਮੈਂ ਕਰਿਆ ਕਰੂੰ ਤੇ ਉਹਦੇ ਫੇਰ ਵੀ ਨਾ ਢਿੱਡ 'ਚ ਪਚਿਆ ਕਰੂਗੀ।
ਪੁੱਤ, ਫੇਰ ਤੇਰਾ ਵਿਆਹ ਹੋ ਜਾਣਾ, ਫੇਰ ਗੱਲਾਂ ਹੋਰ ਹੋ ਜਾਂਦੀਆਂ। ਜਦੋਂ ਬੰਦਾ ਕੱਚਿਆਂ ਕੁਆਰਿਆਂ ਕੰਮਾਂ 'ਚ ਹੋਵੇ ਨਾ, ਉਦੋਂ ਗੱਲਾਂ ਹੋਰ ਹੁੰਦੀਆਂ ਨੇ। ਉਦੋਂ ਉਹਦੇ ਮਾਪਿਆਂ ਨੂੰ ਇਹ ਲੱਗਣਾ ਵਾ ਕਿ ਖਰੇ ਅਜੇ ਵਿਆਹ ਵੀ ਨਹੀਂ ਹੋਇਆ ਤੇ ਇਹ ਉਹਦੇ ਮਗਰ ਲੱਗਾ ਵਾ।
ਇਹਦੇ ਮਗਰ ਲੱਗ ਗਿਆ। ਗੱਲ ਹਾਂ ਵਾ।
ਆਹ ਗੱਲ ਵਾ ਪੁੱਤ।
ਚਲੋ।
ਨਾਲੇ ਇਹੋ ਜਿਹੀਆਂ ਗੱਲਾਂ ਲੋਕੀ ਬਰਦਾਸ਼ਤ ਨਹੀਂ ਪੁੱਤ ਕਰਦੇ ਹੁੰਦੇ ਆ ਨਾ, ਕਹਿਣਾ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਪੱਟੀਆਂ ਪੜ੍ਹਾਉਂਦੀ ਆ। ਤੇ ਚੰਗਾ ਵਾ, ਇਹਨੂੰ ਬਿਹਤਰ ਵਾ ਵੀ ਗੱਲ ਤੁਸੀਂ ਕਰਿਓ ਜ਼ਰੂਰ, ਪਰ ਇਹੋ ਜਿਹੀ ਕੋਈ ਗੱਲ ਨਾ ਕਰਿਓ ਤੁਸੀਂ।
ਤੇ ਕੋਈ ਲੈਣ ਦੇਣ ਦੀ ਗੱਲ ਨਹੀਂ ਕਰਨੀ, ਬਸ ਰਾਜੀ ਬਾਜੀ ਠੀਕ ਠਾਕ, ਬਸ ਇਸ ਤੋਂ ਵੱਧ ਕੋਈ ਗੱਲ ਨਹੀਂ ਕਰਨੀ ਤੂੰ ਸ਼ੇਰੂ ਨਾਲ।
ਠੀਕ ਆ ਫਿਰ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੂੰਗੀ।
ਹਾਂ।
ਭਾਬੀ, ਰਾਜਵਿੰਦਰ ਦੇ ਨਾ ਮੰਮੀ ਡੈਡੀ ਆਏ ਸੀ ਮੇਰੇ ਕੋਲ ਤੇ ਇੱਥੇ ਬਹਿ ਕੇ ਤੇ ਸਾਰੀ ਗੱਲਬਾਤ ਕਰ ਲਈ ਆ। ਕਹਿੰਦੇ ਉਹੀ ਕਹਿੰਦੇ ਵੀ ਗੱਡੀ ਵੀ ਦਵਾਂਗੇ ਤੇ ਮਿਲਣੀਆਂ ਵੀ ਕਰਾਂਗੇ। ਹਾਂਜੀ, ਤੇ ਹੁਣ ਇਦਾਂ ਕਰਿਓ ਤੁਸੀਂ ਵੀ ਤੁਸੀਂ ਕੋਈ ਗੱਲਬਾਤ ਨਹੀਂ ਕਰਨੀ। ਉਹ ਸਾਰਾ ਕੁਝ ਮੰਨ ਗਏ ਆ ਤੇ ਉਹ ਬਾਕੀ ਕਹਿੰਦੇ ਆ ਵੀ ਵਿਆਹ ਦੀਆਂ ਤਿਆਰੀਆਂ ਕਰੋ ਤੇ ਕਿਸੇ ਗੱਲ ਦੀ ਟੈਨਸ਼ਨ ਨਾ ਲੈਣ ਉਹ ਵੀ। ਹਾਂ ਹਾਂ, ਤੁਸੀਂ ਵੀ ਕੋਈ ਗੱਲਬਾਤ ਨਹੀਂ ਕਰਨੀ ਤੇ ਹੁਣ ਆਪਣਾ ਕਰੋ ਕੰਮ ਚੰਗਾ, ਜਿਹੜੇ ਜਿਹੜੇ ਕਰਨ ਵਾਲੇ ਆ, ਕਰੋ ਤਿਆਰੀਆਂ। ਚਲੋ ਠੀਕ ਆ, ਚੰਗਾ ਭਾਬੀ। ਹਾਂ, ਸਾਰੀ ਗੱਲਬਾਤ ਹੋ ਗਈ ਆ, ਫਿਕਰ ਨਹੀਂ ਕਰਨਾ ਕਿਸੇ ਗੱਲ ਦਾ, ਠੀਕ ਆ? ਚਲੋ।
ਮੰਮੀ ਡੈਡੀ, ਮੈਂ ਨਾ ਆਪਣਾ ਨਹੀਂ ਸੋਚਣ ਡਈ, ਮੈਂ ਤੁਹਾਡਾ ਵੀ ਨਾਲ ਸੋਚਦੀ ਆ ਕਿ ਬਾਅਦ 'ਚ ਤੁਸੀਂ ਤੰਗ ਹੋਗੇ, ਮੈਨੂੰ ਤੇ ਤੁਸੀਂ ਦੇ ਦੋਗੇ ਸਾਰਾ ਸਮਾਨ ਤੇ ਬਾਅਦ 'ਚ ਤੁਸੀਂ ਕੀ ਕਰੋਗੇ?
ਉਹ ਪੁੱਤ, ਮੈਂ ਤੈਨੂੰ ਕਹਿੰਦਾ ਇਸ ਗੱਲ ਤੇ ਮਿੱਟੀ ਪਾ, ਇਸ ਗੱਲ ਤੇ ਮੁੜ ਕੇ ਕੋਈ ਬਹਿਸ ਨਹੀਂ ਹੋਣੀ ਚਾਹੀਦੀ। ਬਾਕੀ ਤੂੰ ਸਾਡੀ ਨਾ ਚਿੰਤਾ ਕਰ, ਅਸੀਂ ਤੈਨੂੰ ਦੇਣਾ ਵਾ, ਸਾਰਾ ਕੁਝ ਤੇਰਾ ਹੀ ਆ, ਅਸੀਂ ਹੋਰ ਕਿਸ ਨੂੰ ਦੇਣਾ ਵਾ?
ਲੈ ਮੰਮੀ, ਮੈਂ ਉੱਥੇ ਸੌਖੀ ਰਹੂੰਗੀ ਤੇ ਤੁਸੀਂ ਇੱਥੇ ਦੁਖੀ ਰਹੋਗੇ ਤੇ ਮੇਰੇ ਕੋਲ ਚੱਲਿਆ ਜਾਣਾ ਵਾ?
ਉਹ ਪੁੱਤ, ਸਾਰੇ ਕੰਮ ਹੀ ਹੋ ਜਾਣੇ ਆ। ਗੱਲ ਤੇ ਇਕੱਲੀ ਗੱਡੀ ਦੀ ਆ ਨਾ, ਗੱਡੀ ਦਾ ਵੀ ਇੰਤਜ਼ਾਮ ਹੋ ਜਾਣਾ ਵਾ, ਤੂੰ ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ। ਬਲਜੀਤ, ਇਹਨੂੰ ਕੋ ਸਮਝਾ ਤੂੰ ਵੀ।
ਪੁੱਤ, ਉਤਰਾ ਵੀ ਤੂੰ ਕਹਿੰਦੀ ਰਹਿੰਦੀ ਨਾ, ਡੈਡੀ ਗੱਡੀ ਲੈਣੀ ਆ, ਗੱਡੀ ਲੈਣੀ ਆ। ਉਹ ਮਾੜਾ ਸਗੋਂ ਤੈਨੂੰ ਗੱਡੀ ਦੇ ਦਾਂਗੇ, ਹੋਰ ਤੈਨੂੰ ਕੀ ਚਾਹੀਦਾ? ਨਾਲ ਤੇਰੀ ਰੀਝ ਪੂਰੀ ਹੋ ਜੂਗੀ।
ਮੰਮੀ, ਗੱਡੀ ਮੈਨੂੰ ਚਾਹੀਦੀ ਸੀ ਇੱਥੇ ਤੁਹਾਡੇ ਵਾਸਤੇ ਵੀ ਤੁਹਾਨੂੰ ਮੈਂ ਵੇਖਾਂ ਗੱਡੀ ਚ ਆਉਂਦੇ ਜਾਂਦਿਆਂ। ਉੱਥੇ ਉਹਨਾਂ ਨੇ ਗੱਡੀਆਂ, ਦੋ ਗੱਡੀਆਂ ਕੰਨਾਂ ਨੂੰ ਬੰਨਣੀਆਂ ਵਾ।
ਉਹ ਚੱਲ ਪੁੱਤ, ਜਦੋਂ ਕਿਤੇ ਅਸੀਂ ਜਾਣਾ ਕੋਈ ਇਹਦੇ ਕੋਲ ਮੰਗ ਲਿਆ ਕਰਾਂਗੇ ਜਾ ਕੇ 2-4 ਦਿਨ ਹੋਰ ਦੱਸ।
ਨਾਲੇ ਇੰਨੀ ਬਹਿਸ ਬਸਾਈਆਂ ਨਾ ਕਰ।
ਡੈਡੀ ਜੀ। ਉਹ ਗੱਲ ਥੋੜੀ ਆ, ਤੁਸੀਂ ਮੇਰੀ ਚੀਜ਼ ਮੰਗਿਆ ਕਰੋਗੇ, ਅਗਲੇ ਨਾਲ ਜੀ ਕਰੇ ਦੇਣ, ਅਗਲੇ ਨਾਲ ਜੀ ਕਰੇ ਨਾ ਦੇਣ, ਬਾਅਦ ਚ ਅਗਲਿਆਂ ਨੇ 36 ਗੱਲਾਂ ਸੁਣਾਇਆ ਕਰਨੀਆਂ ਵਾ।
ਉਹ ਪੁੱਤ, ਅਸੀਂ ਕਿਹੜਾ ਮੁੜ ਕੇ ਕਿਤੇ ਏਡਾ ਜਾਣਾ ਵਾ, ਬੁੱਢੇ ਠੇਰੇ ਹੀ ਹੋਣੇ ਗਾਂਹ ਗਾਂਹ, ਅਸੀਂ ਕਿਤੇ ਘੁੰਮਣਾ ਫਿਰਨਾ ਵਾ। ਤੂੰ ਚਿੰਤਾ ਨਾ ਕਰ ਤੇ ਏਦਾਂ ਕਰ, ਇਹਨੂੰ ਸਮਝਾ ਤੇ ਮੈਂ ਪੱਠਾ ਰੱਸਾ ਪਾਵਾਂ ਡੰਗਰਾਂ ਨੂੰ।
ਪੁੱਤ, ਨਾ ਇੰਨਾ ਬਹਿਸ ਬਸਾਈਆ ਕਰ, ਉਹ ਮਹਾ ਅੱਗੇ ਗੱਲ ਬਣੀ ਆ। ਗੱਲ ਸਿਰਫ ਇੰਨੀ ਕੁ ਵਾ, ਸਾਲ ਹੋ ਗਿਆ ਤੈਨੂੰ ਮੰਗੀ ਨੂੰ। ਜੇ ਰਿਸ਼ਤਾ ਛੱਡ ਦਿੰਦੇ ਨਾ, ਲੋਕਾਂ ਨੇ ਗੱਲਾਂ ਬੜੀਆਂ ਬਣਾਉਣੀਆਂ ਸੀ, ਉਹਨਾਂ ਕਹਿਣਾ ਤੇਰੇ 'ਚ ਕੋਈ ਐਬ ਵਾ।
ਚੱਲ ਆ ਵੀ ਵਧੀਆ ਹੋ ਗਿਆ, ਸੱਪ ਵੀ ਮਰ ਗਿਆ ਤੇ ਸੋਟਾ ਵੀ ਬਚ ਗਿਆ। ਚੱਲ ਆਪ ਹੀ ਨਾਲੇ ਅਗਲਿਆਂ ਨੇ ਕਹਿਤਾ ਵਾ ਗੱਡੀ ਵੀ ਦਵਾਂਗੇ, ਮਿਲਣੀਆਂ ਵੀ ਕਰਾਂਗੇ। ਨਾਲੇ ਕੱਲ ਨੂੰ ਕੋਈ ਗੱਲ ਹੋਵੇਗੀ, ਇਹ ਤੇ ਨਾ ਕਹਿਣਗੇ ਵੀ ਤੁਸੀਂ ਸਾਡੇ ਕੋਲ ਦਾਜ ਮੰਗਿਆ ਸੀ। ਚਲੋ ਨਾਲੇ ਸਾਡਾ ਵੀ ਸਾਰਾ ਕੰਮ ਹੋ ਗਿਆ, ਅਗਲੇ ਆਪਣੇ ਮੂੰਹੋਂ ਸਾਰਾ ਕੁਝ ਕਹਿ ਦਿੱਤਾ। ਤੇ ਇੱਕ ਤੇ ਆ ਜੇ ਮੈਨੂੰ ਅਮਨ ਦੀ ਮੰਮੀ ਨਾ ਨਾ ਫੋਨ ਲਾਉਂਦੀ ਤੇ ਭਾਵੇਂ ਮੈਂ ਆਪਣਾ ਭਰਾ ਭਰਜਾਈ ਸੱਦ ਲੈਂਦੀ ਤੇ ਉਹ ਗੱਲ ਵੀ ਵੱਧ ਘੱਟ ਗੱਲਾਂ ਇੱਕ ਦੂਜੇ ਦੇ ਮੂੰਹੋਂ ਨਿਕਲ ਜਾਂਦੀਆਂ। ਇਹ ਵੀ ਬੜਾ ਵਧੀਆ ਹੋ ਗਿਆ ਜਿਹੜੀ ਮੂੰਹੋਂ ਮੂੰਹ ਕੋਈ ਗੱਲਬਾਤ ਨਹੀਂ ਗੀ ਹੋਈ ਤੇ ਕੰਮ ਵੀ ਸਾਰੇ ਹੋ ਗਏ ਓ। ਨਾਲੇ ਮੈਨੂੰ ਕੀ ਪਤਾ ਸੀ, ਮੈਂ ਤਾਂ ਆਖਾਂ ਚੰਗੇ ਬੰਦੇ ਵੱਸਦੇ ਆ, ਤਗੜੇ ਆ, ਇਹ ਗੱਲ ਦਾ ਥੋੜੀ ਪਤਾ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਇਹ ਉਦਾਂ ਹੀ ਤੁਰੇ ਫਿਰਨ ਡਏ ਆ। ਪਰ ਚਲੋ ਸਾਨੂੰ ਕੀ ਲੱਗੇ, ਸਾਨੂੰ ਤੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹ ਤੇ ਸਾਡੇ ਘਰ ਆ ਜਾਣੀਆਂ ਵਾ। ਤੇ ਬਾਕੀ ਚਲੋ ਬਹੁਤ ਵਧੀਆ ਹੋ ਗਿਆ ਆ।